ਇਹ ਵਛੇਰੀ ਆ ਜਿਹੜੀ ਹਜੇ ਨਕੰਦ ਹੀ ਸੂ ਪੈਣੀ, ਨਕੰਦ ਚ ਉਮਰ 'ਚ ਹੀ ਹਜੇ ਵਛੇਰੀ ਆ। ਕੱਦ ਕੁੱਦ ਬਹੁਤ ਸੋਹਣਾ, ਕੰਨ ਕੁੰਨ ਸੁਨੱਖੀ ਆ ਤੇ 7 ਮਹੀਨੇ ਗੱਭਣ, ਚੈੱਕ ਪਾਸ ਆ। ਤੁਸੀਂ ਆਪਦੇ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਵਾ ਕੇ ਲਿਜਾ ਸਕਦੇ ਆ, ਆਪਣੀ ਤਸੱਲੀ ਹੋਈ ਹੋਈ ਆ। ਤੇ ਸਵਾਗਤ ਆ ਦੋਸਤੋ ਤੁਹਾਡਾ ਬਾਬਾ Jita Stud Farm YouTube channel ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਦੋਸਤੋ, ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ ਤੇ ਸਾਰੇ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ। ਅੱਜ ਬਲੌਗ ਪਾਉਣ ਲੱਗੇ ਆ, ਦੋ ਹਿੱਸਿਆਂ ਵਿੱਚ ਬਲੌਗ ਬਣਾਵਾਂਗੇ। ਬਾਬੇ ਦੀ ਕਿਰਪਾ ਨਾਲ, ਧੰਨ ਧੰਨ ਬਾਬਾ ਜੀਤਾ ਜੀ ਦੀ ਕਿਰਪਾ ਨਾਲ ਪੂਰੇ ਵਧੀਆ ਰੌਣਕ ਲੱਗੀ ਹੋਈ ਆ ਫਾਰਮ ਤੇ। ਖੜੇ ਆ 35-40 ਜਾਨਵਰ, ਸਾਰੇ ਦਿਖਾਉਂਦੇ ਇੱਕ ਵਾਰ ਤੁਹਾਨੂੰ ਮੋਟੇ ਮੋਟੇ, ਹਨਾ। ਦੋ ਹਿੱਸਿਆਂ 'ਚ ਆਪਾਂ ਵੀਡੀਓ ਬਣਾਵਾਂਗੇ ਤਾਂ ਜੋ ਸਾਰਿਆਂ ਨੂੰ ਸਾਰੇ ਜਾਨਵਰ ਦਿਖਾਏ ਜਾਣ ਚੱਜ ਨਾਲ। ਬਾਹਲੀ ਲੰਮੀ ਵੀਡੀਓ ਵੀ ਫਿਰ ਐਂ ਹੋ ਜਾਂਦਾ, ਕੰਮਕਾਰ ਵਾਲੇ ਵੀਰਾਂ ਤੋਂ ਸਾਰੀ ਨਹੀਂ ਦੇਖੀ ਜਾਂਦੀ ਤੇ ਉਹ ਸਵਾਦ ਜਿਹਾ ਵੀ ਨਹੀਂ ਆਉਂਦਾ। ਤੇ ਜਾਨਵਰ ਦੋਸਤੋ 35-40 ਖੜੇ ਆ, ਸਾਰਿਆਂ ਦੀ ਮੋਟੀ ਮੋਟੀ ਦਵਾਂਗੇ ਡਿਟੇਲ। ਮੂਹਰੋਂ ਹੋ ਜਾਂਦੇ ਆਪਾਂ ਸ਼ੁਰੂ ਤੇ ਦੋ ਹਿੱਸਿਆਂ ਵਿੱਚ ਵੀਡੀਓ ਬਣਾਵਾਂਗੇ। ਟਰਾਈ ਕਰਾਂਗੇ ਵੀ ਚੱਜ ਨਾਲ, ਹਨਾ, ਸਾਰਿਆਂ ਦੀ ਡਿਟੇਲ ਦੱਸੀ ਜਾਵੇ। ਬਾਕੀ ਦੋਸਤੋ, ਜਿਹੜਾ ਜਾਨਵਰ ਤੁਹਾਡੇ ਫਿੱਟ ਹੋਏ ਤੁਸੀਂ ਉਹਦੀ ਸਪੈਸ਼ਲ ਮੈਥੋਂ ਡਿਟੇਲ ਪੁੱਛ ਲਿਓ, ਨੰਬਰ ਕਰ ਲਿਓ ਨੋਟ ਜੀ, 62391 54544, 98555 99017। ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਇਹ ਬਲੌਗ ਆਪਣਾ ਪਸੰਦ ਆਊ ਤੇ ਆਪਾਂ ਟਰਾਈ ਕਰਾਂਗੇ 5 ਕੁ ਮਿੰਟਾਂ ਤੋਂ ਲੰਮਾ ਜ਼ਿਆਦਾ ਨਾ ਬਲੌਗ ਹੋਵੇ। ਇਹ ਆਪਣਾ ਜੈਰਾਜ ਜੀ, ਦੇਵਰਾਜ ਰਣੀਏ ਦਾ ਬੱਚਾ, ਓਪਨ ਫॉर ਸਟੱਡ ਸਰਵਿਸ ਆ। ਦੋਸਤੋ, ਇਹ ਸਾਰਿਆਂ ਤੋਂ ਪਹਿਲਾਂ ਮਹੂਆ ਵਛੇਰੀ ਖੜੀ ਹੈ ਜੀ, ਬਾਈ ਰਾਜਵੀਰ ਵਾਲੇ ਘੋੜੇ ਦੀ ਆ, ਭਾਗਸਰ ਵਾਲੇ ਦੀ। ਦੋ ਦੰਦ ਉਮਰੋਂ ਹੋਈ ਆ ਹਜੇ, 26-27 ਕੁ ਮਹੀਨਿਆਂ ਦੀ ਹੋਈ ਆ, 60ਤੋਂ ਬਾਹਰ ਹਾਈਟ ਆ, ਲੱਤ ਲੁੱਤ ਚੰਗੀ ਹੈ, ਨਵੀਂ ਉਮਰ ਦੀ ਵਛੇਰੀ ਆ। ਤੇ ਉਸ ਤੋਂ ਬਾਅਦ ਜਾਨਵਰ ਥੋੜੇ ਬੰਨੇ ਦੋਸਤੋ ਭੀੜੇ ਹੋਏ ਹੋਏ ਆ, ਜਾਨਵਰ ਕਾਫੀ ਆ, ਉਹ ਵਜ੍ਹਾ ਨਾਲ ਆਪਾਂ ਮੋਟਾ ਮੋਟਾ ਤੁਹਾਨੂੰ ਦਿਖਾ ਦੇਣਾ। ਤੇ ਆ 2 ਨੰਬਰ ਤੇ 7 ਮਹੀਨੇ ਦੀ ਗੱਭਣ ਗਲਡੀ ਚੰਬੀ ਘੋੜੀ ਖੜੀ ਹੈ, ਦਲਸ਼ੇਰ ਕਾਕੀ ਦੇ ਬੱਚੇ ਤੋਂ ਗੱਭਣ ਹੈ ਦੋਸਤੋ। ਤੇ ਉਸ ਤੋਂ ਬਾਅਦ ਇਹ ਵੀ ਮਾਰਵਾੜੀ ਘੋੜੀ, ਦੋ ਪੈਰ ਚਿੱਟੇ, ਮੱਥੇ ਪਟਾ, ਗੱਭਣ ਖੜੀ ਹੈ 6, 6.5 ਮਹੀਨੇ ਦੀ, ਚੈੱਕ ਪਾਸ। ਤੇ ਇਹ ਵੀ 60ਤੋਂ ਬਾਹਰ ਹਾਈਟ ਆ ਜੀ, ਤੇ ਆਹ ਘੋੜੀ ਦੀ ਵੀ 60ਤੋਂ ਬਾਹਰ ਹਾਈਟ ਆ, ਬਾਡੀ ਬੂਡੀ ਬਹੁਤ ਚੰਗੀ ਆ। ਤੇ ਇੱਕ ਦੇਖੋ ਆ ਵਛੇਰੀ, 2 ਸਾਲ ਦੀ ਹੋਈ ਆ ਵਛੇਰੀ ਹਜੇ, ਨੀਲੀ, ਮਗਰਲੇ ਦੋ ਪੈਰ ਚਿੱਟੇ, ਮੱਥੇ ਪਟਾ, ਬਹੁਤ ਸੁੰਦਰ ਬੱਚੀ ਹੈ ਜੀ। ਇਹਦੀ ਮਾਂ ਦੋਸਤੋ ਆਪਾਂ ਨੂੰ ਮੱਝੂ ਕਲੈਨ ਚੋਂ ਦੱਸ ਕੇ ਦਿੱਤੀ ਤੇ ਗਈ ਆ ਇਹਦੀ ਮਾਂ ਵੀ ਮੱਝੂ ਕਲੈਨ ਦੀ ਖਾਨਦਾਨ ਦੀ ਲੱਗਦੀ ਵੀ, ਬਾਕੀ ਪਰਮਾਤਮਾ ਨੂੰ ਪਤਾ ਨਾ, ਸਾਰੀ ਤੁਹਾਡੇ ਸਾਹਮਣੇ ਆ, ਬਾਕੀ ਤੁਸੀਂ ਦੇਖ ਕੇ ਆਪੇ ਅੰਦਾਜ਼ਾ ਲੈ ਜਾਣਾ। ਬਾਬਾ ਲੈ ਚੱਲ, ਇਹਦੀਆਂ ਫੋਟੋਆਂ ਖਿੱਚਦੇ ਆ ਅੱਜ। ਤੇ ਦੋਸਤੋ, ਉਹ ਆਪਾਂ 4 ਨੰਬਰ ਵਾਲੀ ਘੋੜੀ ਦੀ ਗੱਲ ਕਰਦੇ ਸੀ, ਇਹ ਜੈਰਾਜ ਤੋਂ ਮੇਟ ਹੋਈ ਹੋਈ ਆ, 7-8 ਦਿਨ ਹੋ ਗਏ ਮੇਟ ਹੋਈ ਨੂੰ, ਚੰਗੀ ਹੈ। ਤੇ ਆਹ ਪੰਜ ਕਲਿਆਣੀ ਘੋੜੀ ਹੈ ਦੋਸਤੋ, ਭਾਅ ਪੜਤੇ ਵਾਲੀ ਹੁੰਦਾ ਕਈ ਵਾਰ ਦੋਸਤੋ, ਕੋਈ ਖਾਲੀ ਘੋੜੀ ਆ, ਪੰਜ ਕਲਿਆਣਾ, ਚਾਰ ਪੈਰ ਚਿੱਟੇ, ਮੱਥੇ ਪਟਾ, ਬੈੱਡ ਬਾਡੀ ਬਹੁਤ ਆ, 61 ਪਲੱਸ ਹਾਈਟ ਹੈ ਜੀ। ਤੇ ਉਸ ਤੋਂ ਬਾਅਦ ਆ ਵਛੇਰੀ ਆ, 4, 4.5 ਸਾਲ ਦੀ ਗੱਭਣ, ਚੈੱਕ ਪਾਸ ਹੋ ਜੂ ਇਹ ਵੀ, ਤੇ ਜੈਰਾਜ ਤੋਂ ਮੇਟ ਹੋਈ ਹੋਈ ਆ। ਤੇ ਇਹ ਵਛੇਰੀ ਦੇਖੋ 3 ਸਾਲ ਦੀ, ਕੰਨ ਕੁੰਨ ਬਹੁਤ ਜ਼ਿਆਦਾ ਚੰਗਾ, ਮੱਥੇ ਫੁੱਲ ਆ, ਕੁੰਡੀ ਬਹੁਤ ਜ਼ਿਆਦਾ ਕੰਨਾਂ 'ਚ, ਬਰੀਕੀ ਬਰੂਕੀ ਬਹੁਤ, 3 ਸਾਲ ਦੀ ਹੋਈ ਆ।
ਤੇ ਇਹ ਘੋੜੀ ਆਪਣੇ ਸ਼ੇਸ਼ਨਾਗ ਤੋਂ ਮੇਟ ਹੋਈ ਹੋਈ ਆ। ਮੱਥੇ ਪਟਾ, ਦੋ ਪੈਰ ਚਿੱਟੇ ਆ ਇਹਦੇ ਜੀ। ਤੇ ਬਾਡੀ ਬੂਡੀ ਇਹਦੀ ਵੀ ਆ ਤੇ ਆਹ ਸ਼ੇਸ਼ਨਾਗ ਖੜਾ ਆਪਣਾ ਜੀ। ਸੋ ਦੋਸਤੋ, ਲੈ ਚੱਲ ਬਾਬੇ ਨੂੰ ਉੱਥੇ। ਜਾਨਵਰ ਦਾ ਹੁਣ ਮੈਂ ਇੱਕ ਵਾਰ ਫੇਰ ਦੱਸਦਾ ਤੁਹਾਨੂੰ ਮੋਟੀ ਮੋਟੀ ਡਿਟੇਲ। ਆਹ ਦੋ ਦੰਦ ਦਾ ਵਛੇਰੀ ਖਾਲੀ ਹੈ ਜੀ। ਇਹ 2 ਨੰਬਰ ਵਾਲੀ ਘੋੜੀ ਗੱਭਣ 7 ਮਹੀਨਿਆਂ ਦੀ, ਇਹ 6, 6.5 ਮਹੀਨੇ ਗੱਭਣ ਆ। ਤੇ ਇਹ ਜੈਰਾਜ ਤੋਂ ਮੇਟ ਹੋਈ ਹੋਈ ਆ। ਇਹ ਖਾਲੀ ਆ ਪੰਜ ਕਲਿਆਣ ਘੋੜੀ ਜੀ। ਤੇ ਇਹ ਵੀ ਜੈਰਾਜ ਤੋਂ ਮੇਟ ਆ, ਇਹ ਸ਼ੇਸ਼ਨਾਗ ਤੋਂ ਮੇਟ ਆ, ਇਹ ਵੀ ਸ਼ੇਸ਼ਨਾਗ ਤੋਂ ਮੇਟ ਆ। 3 ਸਾਲ ਵਾਲੀ। ਤਕਰੀਬਨ ਜਾਨਵਰ ਸਾਰੇ ਆਪਣੇ ਮੇਟ ਆ ਤੇ ਉਹਨਾਂ ਵਿੱਚੋਂ ਵੀ ਇੱਕ ਦੋ ਜਾਨਵਰ ਆਪਾਂ ਵੀਡੀਓ ਦੇ ਵਿੱਚ ਕਰ ਲਈਏ ਤਾਂ ਫਾਇਦਾ ਰਹੂ। ਇਹ ਖੜਾ ਜੀ ਹਰਸ਼ਵਰਧਨ ਦਾ ਪੋਤਾ ਵਛੇਰਾ, ਚੌਕੜਾ ਹੀ ਆ, ਦੋ ਪੈਰ ਚਿੱਟੇ, ਮੱਥੇ ਆ ਤੇ ਫੁੱਲ ਆ, ਕੱਦ ਕੁੱਦ ਸੋਹਣਾ ਕੱਢੂ ਵਛੇਰਾ। ਤੇ ਨਾਲ ਘੋੜੀ ਖੜੀ ਹੈ 63 ਇੰਚ ਦੀ ਨੁਕਰੀ। ਕੋਈ ਨੁਕਰੀ ਕੱਦ ਵਾਲੀ ਘੋੜੀ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਦੇਖ ਸਕਦਾ ਜੀ। ਹਾਈਟ ਵਾਲੀ ਘੋੜੀ ਆ, ਨੁਕਰੀ 'ਚ ਆ ਤੇ ਖਾਲੀ ਆ ਮੌਕੇ, ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਆ। ਤੇ ਇਹ ਖੜੀ ਆ ਵਛੇਰੀ ਨਕੰਦ ਨੀਲੀ ਚੰਬੀ, ਦਲਸ਼ੇਰ ਕਾਕੀ ਦੀ ਹੈ ਜੀ। ਇਹ ਵੀ ਵਛੇਰੀ ਆ, ਨਕੰਦੀ ਆ, ਨੀਲੀ ਚੰਬੀ। ਤੇ ਇਹ ਵੀ ਅਵਲੱਖ ਵਛੇਰੀ ਵੀ ਨਕੰਦ ਆ ਦੋਸਤੋ, ਪਰ ਗੱਭਣ ਚੈੱਕ ਪਾਸ ਆ 7 ਮਹੀਨਿਆਂ ਦੀ। ਇਹ ਵਛੇਰੀ ਨਕੰਦ ਆ ਤੇ ਨਕੰਦ ਨਕੰਦੀ ਮੈਂ ਦਾ ਵੀ ਸਬੂਤ, ਜਿਹੜੇ ਵੀਰ ਆਹ ਗੱਲ ਨੂੰ ਝੂਠ ਮੰਨਦੇ ਆ, ਲੋ ਦੰਦ ਵੀ ਦੇਖ ਸਕਦੇ ਆ। ਇਹ ਵਛੇਰੀ ਆ ਜਿਹੜੀ ਹਜੇ ਨਕੰਦ ਹੀ ਸੂ ਪੈਣੀ, ਨਕੰਦ ਚ ਉਮਰ 'ਚ ਹੀ ਹਜੇ ਵਛੇਰੀ ਆ। ਕੱਦ ਕੁੱਦ ਬਹੁਤ ਸੋਹਣਾ, ਕੰਨ ਕੁੰਨ ਸੁਨੱਖੀ ਆ ਤੇ 7 ਮਹੀਨੇ ਗੱਭਣ ਚੈੱਕ ਪਾਸ ਆ। ਤੁਸੀਂ ਆਪਦੇ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਵਾ ਕੇ ਲਿਜਾ ਸਕਦੇ ਆ, ਆਪਣੀ ਤਸੱਲੀ ਹੋਈ ਹੋਈ ਆ। ਤੇ ਦੋਸਤੋ, ਇਹ ਜਾਨਵਰ ਆ, ਤਿੰਨੇ ਵਛੇਰੀਆਂ ਨਕੰਦ ਖੜੀਆਂ ਆ, ਵੱਡੀ ਘੋੜੀ ਨੁਕਰੀ ਤੇ ਆ ਵਛੇਰਾ। ਸੋ ਡਿਟੇਲ ਆਪਾਂ ਦੇਤੀ ਇਹਨਾਂ ਦੀ, ਹਨਾ। ਤੇ ਨੰਬਰ ਕਰ ਲਓ ਨੋਟ, 62391 54544, 98555 99017।